ਇਹ ਬਲੈਰੋ 16 ਮਾਡਲ ਜੇ, SLX। ਇਹਨਾਂ ਦੀ ਐਕਸੀਡੈਂਟਲ ਦੀ, ਇੰਜਨ ਦੀ ਤੇ ਕਾਗਜ਼ਾਂ ਦੀ, ਮਤਲਬ ਉਮਰ ਭਰ ਦੀ ਗਾਰੰਟੀ ਦੇ ਦਿਆਂਗੇ ਜੀ।
ਠੀਕ ਹੈ ਜੀ।
ਇਹ ਤੁਹਾਨੂੰ ਮਿਲ ਜੇਗੀ 3 ਕੁ ਲੱਖ ਰੁਪਏ ਦੀ ਰੇਂਜ ਚ, ਡੀਜ਼ਲ ਵਰਜਨ। 7 ਸੀਟਰ ਦੇ ਵਿੱਚ ਭਾਜੀ ਤੁਹਾਨੂੰ ਤਿੰਨ ਕ੍ਰਿਸਟਾ ਦੇ ਦਿਆਂਗੇ। ਇਹ ਸਾਡੇ ਕੋਲ ਕਰੇਟਾ ਹੈ ਭਾਜੀ, ਨਵਿਆਂ ਵਰਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab Vehicle Market ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਣੇ ਚੈਨਲ ਤੇ ਵਹੀਕਲ ਦੀ ਸੇਲ ਪਰਚੇਜ਼ ਦੀ ਐਡ ਪਾਈ ਜਾਂਦੀ ਹੈ ਜੀ। ਜੇ ਕਿਸੇ ਵੀਰ ਨੇ ਵਹੀਕਲ ਦੀ ਸੇਲ ਲਈ ਐਡ ਕਰਵਾਉਣੀ ਹੋਵੇ ਤੇ ਨੰਬਰ ਆਪਣਾ ਲੈਫਟ ਸਾਈਡ ਦੀ ਟੌਪ ਤੇ ਦਿੱਤਾ ਹੋਇਆ ਜੀ, 7508404209। ਅੱਜ ਅਸੀਂ ਪਹੁੰਚੇ ਹਾਂ ਜੀ ਤੁਹਾਡੇ ਲਈ ਲੈ ਕੇ ਬਹੁਤ ਸਾਰੀਆਂ ਕਾਰਾਂ। ਗੁਰਦਾਸਪੁਰ ਦੇ ਵਿੱਚ ਤੁਹਾਨੂੰ 4x4, 7 seater, hatchback ਸਾਰੀਆਂ ਗੱਡੀਆਂ ਮਿਲ ਜਾਣਗੀਆਂ। ਕਰਦੇ ਹਾਂ ਜੀ ਫਿਰ ਵੀਰ ਜੀ ਹੁਣਾਂ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਬਸ ਠੀਕ ਠਾਕ, ਵਧੀਆ ਭਾਜੀ।
ਅੱਛਾ ਵੀਰ ਜੀ, ਆਪਣੇ ਕਾਰ ਬਾਜ਼ਾਰ ਦਾ ਨਾਮ ਦੱਸ ਦਿਓ।
ਮੇਰੇ ਕਾਰ ਬਾਜ਼ਾਰ ਦਾ ਭਾਜੀ ਨਾਮ ਹੈ ਸਤਿਗੁਰੂ ਕਾਰ ਬਾਜ਼ਾਰ ਜੀ।
ਠੀਕ ਹੈ ਜੀ।
ਇਹ ਨਵਾਂ ਬੱਸ ਸਟੈਂਡ ਹੈ ਗੁਰਦਾਸਪੁਰ, ਉਹਦੇ ਬਿਲਕੁਲ ਸਾਹਮਣੇ ਹੈ।
ਠੀਕ ਹੈ ਜੀ।
ਹਾਂਜੀ।
ਤੇ ਆਪਣਾ ਫੋਨ ਨੰਬਰ ਵੀ?
ਮੇਰਾ ਫੋਨ ਨੰਬਰ ਜੀ 9815061731।
ਠੀਕ ਹੈ ਜੀ। ਕਿਹੜੀਆਂ ਕਿਹੜੀਆਂ ਗੱਡੀਆਂ ਮਿਲ ਜਾਣਗੀਆਂ ਆਪਣੇ?
ਆਪਣੇ ਕੋਲ ਛੋਟੀ ਤੋਂ ਲੈ ਕੇ, ਮਤਲਬ ਅਲਟੋ ਤੋਂ ਲੈ ਕੇ ਬੀਮਰ, ਮਰਸੀਡੀਜ਼, ਫਾਰਚੂਨਰ, ਨਵੀਂ ਸ਼ੇਪ ਦਾ, ਪੁਰਾਣੀ ਸ਼ੇਪ ਦਾ, ਇਨੋਵਾ, ਮਤਲਬ ਸਾਰੀਆਂ ਹੀ ਕਾਰਾਂ ਮਿਲ ਜਾਣਗੀਆਂ। ਲੱਖ ਤੋਂ ਲੈ ਕੇ 30-40 ਲੱਖ ਰੁਪਏ ਤੱਕ ਦੀਆਂ ਸਾਰੀਆਂ।
ਠੀਕ ਹੈ ਜੀ। ਹਾਂਜੀ। ਤੇ ਇੱਕ ਦੂਸਰਾ, ਲੋਕੀ ਕਹਿੰਦੇ ਆ ਕਿ ਆਪਣਾ ਗੱਡੀ ਨੌਨ ਐਕਸੀਡੈਂਟ ਲੈਣੀ, ਉਹਦੀ ਗਰੰਟੀ ਹੁੰਦੀ ਹੈ ਜੀ?
ਹਾਂਜੀ, ਫੁੱਲ ਬਟਾ ਫੁੱਲ ਗਰੰਟੀ ਦੇ ਨਾਲ ਹੀ, ਬਿਨਾਂ ਐਕਸੀਡੈਂਟਲ ਤੋਂ ਕਾਰ ਵੇਚਦੇ ਹਾਂ। ਹਾਂ, ਇੰਜਣ ਦੀ ਤੇ ਐਕਸੀਡੈਂਟਲ ਦੀ ਫੁਲ ਗਰੰਟੀ।
ਫੁਲ ਗਰੰਟੀ।
ਹਾਂਜੀ, ਤੇ ਪੇਪਰਾਂ ਦੀ ਜਿੰਨਾ ਚਿਰ ਜੀਨੇ ਆ ਜੀ, ਉਦੋਂ ਤੱਕ ਦੀ ਗਰੰਟੀ।
ਠੀਕ ਹੈ। ਕਰੀਏ ਫਿਰ ਗੱਡੀਆਂ ਦੀ ਗੱਲਬਾਤ?
ਹਾਂਜੀ ਹਾਂਜੀ, ਬਿਲਕੁਲ।
ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਕਿਹੜੀ ਗੱਡੀ ਹੈ ਆਪਣੇ ਕੋਲ?
ਹੋਂਡਾ ਸਿਟੀ, ਇਹ 2017 ਮਾਡਲ ਆ।
ਠੀਕ ਹੈ ਜੀ।
ZX model ਆ, ਆਟੋਮੈਟਿਕ ਪੈਟਰੋਲ ਵਰਜ਼ਨ ਆ।
ਠੀਕ ਹੈ ਜੀ।
ਇਹਦੇ ਵਿੱਚ ਸਨਰੂਫ ਆ ਜਾਂਦਾ, ਵੈਂਟੀਲੇਟਰ ਸੀਟਾਂ ਆ ਜਾਂਦੀਆਂ ਨੇ।
ਠੀਕ ਹੈ ਜੀ।
ਜਿੱਦਾਂ ਇਹ ਆਟੋਮੈਟਿਕ ਕਾਰ।
ਅੱਛਾ, ਇਹ ਆਟੋਮੈਟਿਕ ਹੈ ਜੀ? ਤੇ ਕੰਡੀਸ਼ਨ ਦਿਖਾ ਦਈਏ ਇਹਦੀ?
ਹਾਂਜੀ ਹਾਂਜੀ, ਕੰਡੀਸ਼ਨ ਦੇਖੋ। ਇਹ ਜੈਨੂਅਨ 80,000 ਦੇ ਲਗਭਗ ਚੱਲੀ ਹੋਈ ਹੈ। ਆਟੋਮੈਟਿਕ ਹੈ, ਫਸਟ ਓਨਰ ਆ, ਫੁੱਲ ਇੰਸ਼ੋਰੈਂਸ ਹੈ, ਵੈਂਟੀਲੇਟਰ ਸੀਟਸ ਵਾਲੀ ਹੈ, ਸਨਰੂਫ ਵਾਲੀ।
ਠੀਕ ਹੈ ਜੀ।
ਹਾਂਜੀ, ਇਹਦੇ ਪ੍ਰਾਈਸ ਵੀ ਬਿਲਕੁਲ ਜੈਨੂਅਨ ਆ, 7.5 ਦੀ ਰੇਂਜ 'ਚ, ਨਵੀਂ 18, 18.5 ਲੱਖ ਦੀ ਕਾਰ ਆ।
ਠੀਕ ਹੈ ਜੀ।
ਇਹ ਹੁਣ ਤੁਹਾਨੂੰ 7.5 ਦੀ ਡਿਮਾਂਡ ਆ, 7 ਕੁ ਦੀ ਰੇਂਜ 'ਚ ਮਿਲ ਜੂਗੀ।
ਠੀਕ ਹੈ ਜੀ। ਮਾਡਲ ਰਿਪੀਟ ਕਰ 2017 ਮਾਡਲ।
ਮਾਡਲ 2017 ਮਾਡਲ ਜੀ। ਹਾਂਜੀ।
7.5 ਲੱਖ ਦੀ। ਕੰਡੀਸ਼ਨ ਦੇਖ ਸਕਦੇ ਹੋ।
ਹਾਂਜੀ ਹਾਂਜੀ।
ਟੌਪ ਮਾਡਲ ਹੈ, ਆਟੋਮੈਟਿਕ, ਬਹੁਤ ਸੋਹਣੀ ਕੰਡੀਸ਼ਨ ਵਿੱਚ ਹੈ।
2018 ਮਾਡਲ।
ਠੀਕ ਹੈ ਜੀ।
ਡੀਜ਼ਲ ਵਰਜਨ ਜੇ, SX model ਆ।
ਠੀਕ ਹੈ ਜੀ।
ਇਹ ਜੈਨੂਅਨ 65-66 ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ ਜੀ।
ਨਵਿਆਂ ਵਰਗੀ ਕਾਰ ਆ, ਫਸਟ ਓਨਰ ਆ। ਇਹ ਤੁਹਾਨੂੰ 8 ਕੁ ਦੀ ਬਜਟ ਦੇ ਵਿੱਚ ਮਿਲ ਜੇਗੀ।
8 ਲੱਖ ਦੀ।
ਹਾਂਜੀ, 8 ਲੱਖ।
ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਹੈ ਜੀ ਗੱਡੀ ਦੀ। ਵਿੱਚੋਂ ਡੈਸ਼ਬੋਰਡ, ਇੰਟੀਰੀਅਰ ਦਿਖਾ ਦਿੰਦੇ ਆ ਜੀ।
ਇਹ ਤੁਹਾਨੂੰ ਇਹਨਾਂ ਦੀ ਐਕਸੀਡੈਂਟਲ ਦੀ, ਇੰਜਨ ਦੀ ਤੇ ਕਾਗਜ਼ਾਂ ਦੀ, ਮਤਲਬ ਉਮਰ ਭਰ ਦੀ ਗਰੰਟੀ ਦੇ ਦਿਆਂਗੇ ਜੀ।
ਠੀਕ ਹੈ ਜੀ। ਨੈਕਸਟ ਆ ਗਈ ਆਪਣੇ।
ਨੈਕਸਟ ਸਾਡੇ ਕੋਲ ਐਸਪ੍ਰੈਸੋ ਆ ਜੀ, ਮਰੂਤੀ ਸੁਜ਼ੂਕੀ ਦੀ ਕਾਰ ਆ। ਇਹ 2022 ਮਾਡਲ ਆ, 20,000 ਕਿਲੋਮੀਟਰ ਚੱਲੀ ਹੋਈ ਹੈ।
ਜੈਨੂਇਨ ਚੱਲੀ ਹੋਈ ਹੈ?
ਜੈਨੂਇਨ 20,000 ਕਿਲੋਮੀਟਰ ਚੱਲੀ ਹੋਈ ਹੈ। ਇਹ ਨਵੀਂ 6,50,000 ਦੀ ਰੇਂਜ ਚ ਹੈ, ਤੁਹਾਨੂੰ 4 ਲੱਖ ਰੁਪਏ ਦੀ ਰੇਂਜ ਚ ਮਿਲ ਜੂਗੀ ਜੀ।
4 ਲੱਖ ਦੀ ਗੱਡੀ, ਨੰਬਰ ਵੀ ਬਹੁਤ ਸੋਹਣਾ ਹੈ, ਸ਼ੋਰੂਮ ਕੰਡੀਸ਼ਨ ਕਹਿ ਸਕਦੇ ਹਾਂ, ਗੱਡੀ ਬਿਲਕੁਲ ਨਵੀਂ ਹੈ।
ਇਹ ਜੈਨੂਇਨ 20,000 ਕਿਲੋਮੀਟਰ ਚੱਲੀ ਹੋਈ।
ਸਿਰਫ 20,000 ਕਿਲੋਮੀਟਰ ਚੱਲੀ ਗੱਡੀ ਹੈ ਜੀ।
ਇਹ ਸਕੋਡਾ ਰੈਪਿਡ ਹੈ ਜੀ।
ਠੀਕ ਹੈ ਜੀ। ਇਹ ਕਿੰਨਾ ਮਾਡਲ ਹੈ ਜੀ?
ਇਹ 2014 ਮਾਡਲ ਹੈ ਭਾਜੀ।
ਠੀਕ ਹੈ ਜੀ। ਕੰਡੀਸ਼ਨ ਇਹਦੀ ਬਹੁਤ ਸੋਹਣੀ ਹੈ।
ਹਾਂਜੀ, ਹਾਂਜੀ।
ਸੀਟ ਕਵਰ ਦਿਖਾ ਦਿੰਦੇ ਆ। ਕਲਰ ਟੋਨ ਵੀ ਬਹੁਤ ਸੋਹਣੀ ਹੈ। ਗੱਡੀ ਅੰਦਰੋਂ ਬਿਲਕੁਲ ਸਾਫ਼ ਸੁਥਰੀ ਪਈ ਹੈ, ਸਾਂਭ ਕੇ ਚੱਲੀ ਹੋਈ ਗੱਡੀ ਹੈ ਜੀ। ਨੰਬਰ ਵੀ PB 06 Gurdaspur ਦਾ ਹੈ। ਇਹਦਾ ਭਾਜੀ ਕੀ ਪ੍ਰਾਈਸ ਹੋਣ ਜਾ ਰਿਹਾ ਹੈ?
ਇਹ ਸੈਕਿੰਡ ਓਨਰ ਜੇ ਭਾਜੀ, ਲੱਖ ਦੇ ਲਗਭਗ ਚੱਲੀ ਹੋਈ ਹੈ। ਇਹ 4 ਲੱਖ ਦੀ ਡਿਮਾਂਡ ਆ, ਮਤਲਬ 3.5 ਲੱਖ ਰੁਪਏ ਦੀ ਰੇਂਜ ਚ ਮਿਲ ਜੂਗੀ।
3.5 ਲੱਖ ਦੀ ਸਕੋਡਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ।
14 ਮਾਡਲ ਆ ਜੀ।
2014 ਮਾਡਲ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ।
ਇਹ ਭਾਜੀ 2013 ਮਾਡਲ ਜੇ।
ਠੀਕ ਹੈ ਜੀ।
ਇਹ ਤੁਹਾਨੂੰ ਮਿਲ ਜੇਗੀ 3 ਕੁ ਲੱਖ ਰੁਪਏ ਦੀ ਰੇਂਜ ਚ, ਡੀਜ਼ਲ ਵਰਜਨ ਜੇ, GD model ਜੇ।
ਠੀਕ ਹੈ ਜੀ।
ਲੱਖ ਦੇ ਲਗਭਗ ਚੱਲੀ ਹੋਈ ਹੈ ਜੀ। ਹਾਂਜੀ।
ਗੱਡੀਆਂ ਸਾਰੀਆਂ
ਵਿਦਆਊਟ ਐਕਸੀਡੈਂਟਲ ਕਾਰ ਆ ਜੀ। ਹਾਂਜੀ।
ਠੀਕ ਹੈ ਜੀ। ਨਾਨ ਐਕਸੀਡੈਂਟਲ ਤੇ ਇੰਜਨ ਦੀ ਫੁਲ ਗਰੰਟੀ ਹੈ ਜੀ ਭਾਜੀ ਹੁਣਾਂ ਕੋਲ। ਕੰਡੀਸ਼ਨ ਦੇਖ ਸਕਦੇ ਹੋ ਗੱਡੀ ਦੀ, ਬਹੁਤ ਸੋਹਣੀ ਕੰਡੀਸ਼ਨ ਹੈ ਜੀ।
ਇਹ ਐਸ ਕ੍ਰਾਸ ਆ ਜੀ, 2015 ਮਾਡਲ ਜੇ, ਅਲਫਾ ਮਾਡਲ, ਸਭ ਤੋਂ ਟੌਪ ਮਾਡਲ ਜੀ।
ਠੀਕ ਹੈ ਜੀ। ਟੌਪ ਮਾਡਲ ਐਸ ਕ੍ਰੋਸ ਹੈ ਜੀ।
ਹਾਂਜੀ।
ਕੰਡੀਸ਼ਨ ਬਾਹਰੋਂ ਦਿਖਾ ਦਿੰਨੇ ਇੱਕ ਵਾਰ। ਵੀਲ ਵੀ ਨਾਲ
ਲਗਭਗ ਆਲ ਓਰੀਜਨਲ ਪੇਂਟ ਦੀ ਕਾਰ ਜੇ ਭਾਜੀ।
ਠੀਕ ਹੈ ਜੀ।
ਫਸਟ ਓਨਰ, ਲੋਕਲ ਨੰਬਰ ਗੁਰਦਾਸਪੁਰ ਦਾ ਜੀ।
ਠੀਕ ਹੈ ਜੀ। ਆਲ ਓਰੀਜਨਲ ਗੱਡੀ?
ਇਹ ਆਲ ਓਰੀਜਨਲ ਪੇਂਟ ਦੀ ਕਾਰ ਜੀ।
ਠੀਕ ਹੈ ਜੀ। ਇਹਦਾ ਭਾਜੀ ਕੀ ਪ੍ਰਾਈਸ ਹੋਣ ਜਾ ਰਿਹਾ ਜੀ?
ਇਹ ਤੁਹਾਨੂੰ ਮਿਲੇਗੀ ਜੀ, 5.5 ਦੀ ਡਿਮਾਂਡ ਆ, 5 ਕੁ ਦੀ ਰੇਂਜ ਚ ਮਿਲ ਜੇਗੀ।
5 ਲੱਖ ਦੀ ਦੇਖ ਸਕਦੇ ਹੋ, ਆਲ ਓਰੀਜਨਲ ਗੱਡੀ ਹੈ ਜੀ। ਅੱਛਾ ਵੀਰ ਜੀ, 7 ਸੀਟਰ ਗੱਡੀਆਂ ਵੀ ਦੇਣੀਆਂ ਆਪਾਂ?
7 ਸੀਟਰ ਦੇ ਵਿੱਚ ਭਾਜੀ ਤੁਹਾਨੂੰ ਤਿੰਨ ਕ੍ਰਿਸਟਾ ਦੇ ਦਿਆਂਗੇ।
ਠੀਕ ਹੈ ਜੀ।
ਇਹ ਆਪਣੇ ਕੋਲ Z automatic ਆ, Z manual.
ਠੀਕ ਹੈ ਜੀ।
ਤੇ ਉਹ G4 manual.
ਠੀਕ ਹੈ ਜੀ।
ਉਹ 2019 ਮਾਡਲ ਹੈ, 17 ਮਾਡਲ ਹੈ, 16 ਮਾਡਲ ਹੈ ਜੀ।
16, 17 ਤੇ 19 ਤਿੰਨੇ ਮਾਡਲ ਖੜੇ ਹੋਏ ਨੇ ਭਾਜੀ ਹੁਣਾਂ ਕੋਲ। ਕੰਡੀਸ਼ਨ
ਜੈਨੂਅਨ ਉਹ 60-65 ਹਜ਼ਾਰ ਚੱਲੀ ਹੋਈ ਹੈ।
ਠੀਕ ਹੈ ਜੀ।
ਇਹ ਲੱਖ ਦੇ ਲਾਗੇ ਚਾਗੇ ਚੱਲੀਆਂ ਹੋਈਆਂ ਨੇ ਦੋਨੇ।
ਦੋਵੇਂ ਲੱਖ।
ਫਸਟ ਓਨਰ ਨੇ ਤਿੰਨੇ ਕਾਰਾਂ ਜੀ।
ਤਿੰਨੇ ਕਾਰਾਂ ਫਸਟ
ਤੇ ਨਵਿਆਂ ਵਰਗੀਆਂ ਗੱਡੀਆਂ ਜੇ ਸਾਰੀਆਂ ਜੀ।
ਬਿਲਕੁਲ, ਹੈ ਹੀ ਨਵੀਆਂ ਨੇ ਗੱਡੀਆਂ।
ਹਾਂਜੀ, ਹਾਂਜੀ।
ਇਹਨਾਂ ਦੇ ਭਾਜੀ ਇੱਕ ਇੱਕ ਕਰਕੇ ਪ੍ਰਾਈਸ ਦੱਸ ਦਈਏ ਆਪਾਂ ਹੁਣ।
ਇਹ 15 ਕੁ ਲੱਖ ਰੁਪਏ ਦੀ ਡਿਮਾਂਡ ਆ ਜੀ।
2016 ਮਾਡਲ 15 ਲੱਖ ਦੀ।
ਹਾਂਜੀ, ਇਹ ਆਟੋਮੈਟਿਕ।
ਠੀਕ ਹੈ ਜੀ।
ਇਹ ਮੈਨੂਅਲ ਦੀ ਵੀ 15 ਲੱਖ ਰੁਪਇਆ।
ਠੀਕ ਹੈ ਜੀ।
ਤੇ ਇਹ 16 ਲੱਖ ਰੁਪਇਆ ਜੀ।
16 ਲੱਖ ਰੁਪਇਆ, ਠੀਕ ਹੈ।
ਇਹ 19 ਹੈ G4।
2019 ਮਾਡਲ, 16 ਲੱਖ ਦੀ ਬਹੁਤ ਸੋਹਣੀ ਕੰਡੀਸ਼ਨ ਵਿੱਚ ਕਾਰ ਹੈ। ਪ੍ਰਾਈਸ ਵੀ ਭਾਈ ਨੇ ਬਿਲਕੁਲ ਜੈਨੂਇਨ ਦਿੱਤੇ ਹੋਏ।
ਇਹ ਆਪਣੇ ਕੋਲ 2012 ਮਾਡਲ ਫਾਰਚੂਨਰ ਆ ਜੀ, ਪੁਰਾਣੀ ਸ਼ੇਪ ਦਾ।
ਠੀਕ ਹੈ ਜੀ।
ਲੱਖ ਦੇ ਲਾਗੇ ਜਾ ਕੇ ਚੱਲਿਆ ਹੋਇਆ, ਨਵਿਆਂ ਵਰਗੀ ਗੱਡੀ ਹੈ ਜੀ, ਇੰਜਨ ਦੀ ਗਰੰਟੀ ਫੁੱਲ ਵਟਾ ਫੁੱਲ।
ਠੀਕ ਹੈ ਜੀ।
ਸੈਕਿੰਡ ਓਨਰ ਜੇ, ਤੁਹਾਨੂੰ 11 ਕੁ ਲੱਖ ਰੁਪਏ ਦੀ ਡਿਮਾਂਡ ਆ, 10.5 ਦੀ ਰੇਂਜ ਚ ਮਿਲ ਜੂਗਾ ਜੀ।
ਯੈਸ ਨੋ ਵਾਲਾ ਰੇਟ ਦੇਤਾ ਜੇ ਭਾਈ ਨੇ, 10.5 ਲੱਖ ਦੀ ਫੋਰਚੂਨਰ। ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਹੈ, ਅੰਦਰੋਂ ਵੀ ਗੱਡੀ ਬਿਲਕੁਲ
ਨੰਬਰ ਵੀ VIP ਹੈ, ਸੈਕਿੰਡ ਓਨਰ ਆ, ਘਰ ਦੇ ਵਿੱਚ ਹੀ ਮਤਲਬ ਦੂਸਰੇ ਨਾਂ ਹੋਈ ਹੋਈ ਹੈ, ਫਰਮ ਦੀ ਗੱਡੀ ਸੀ।
ਠੀਕ ਹੈ ਜੀ।
ਹਾਂਜੀ, ਆਪਣੇ ਕੋਲ ਇਨੋਵਾ ਮਿਲ ਜਾਣਗੀਆਂ, ਤਿੰਨ ਨੇ ਆਪਣੇ ਕੋਲ ਇਨੋਵਾ 2015 ਮਾਡਲ, ਸੇਮ ਚਿੱਟੇ ਕਲਰ ਦੀਆਂ ਨੇ।
ਠੀਕ ਹੈ ਜੀ।
ਹਾਂਜੀ, ਤਿੰਨ ਸੇਮ, ਦੋਨੇ ਤਿੰਨੇ ਹੀ 15 ਮਾਡਲ ਨੇ, ਦੋ ਅੰਦਰ ਖਲੋਤੀਆਂ ਨੇ।
ਠੀਕ ਹੈ ਜੀ।
ਤੇ ਦੋ ਇੱਕ ਹੀ ਖਲੋਤੀ ਹੋਈ ਹੈ, ਨਵਿਆਂ ਵਰਗੀ ਗੱਡੀ ਹੈ। 8 ਕੁ ਲੱਖ ਦੀ ਡਿਮਾਂਡ ਆ, ਬਾਕੀ ਹੋ ਜਾਊਗਾ ਥੋੜਾ ਬਹੁਤ।
ਮੌਕੇ ਤੇ ਮਾਣ ਤਾਨ ਹੋ ਜਾਏਗਾ।
ਹੋ ਜਾਏਗਾ, ਹਾਂਜੀ।
ਠੀਕ ਹੈ ਜੀ, ਇਨੋਵਾ।
ਇਹ ਬਲੈਰੋ 16 ਮਾਡਲ ਜੇ, SLX। ਹਾਂਜੀ, ਇਹ ਤੁਹਾਨੂੰ 6 ਲੱਖ ਦੀ ਡਿਮਾਂਡ ਆ, ਬਾਕੀ ਹੋ ਜਾਏਗਾ ਥੋੜਾ ਬਹੁਤ।
ਮੌਕੇ ਤੇ ਮਾਣ ਤਾਨ ਹੋ ਜਾਏਗਾ।
ਹਾਂਜੀ, ਹੋ ਜਾਏਗਾ।
ਠੀਕ ਹੈ ਜੀ। ਕੰਡੀਸ਼ਨ ਦਿਖਾ ਦਿੰਦੇ ਇੱਕ ਵਾਰੀ, ਬਲੈਰੋ ਦੇ ਸ਼ੌਕੀਨ ਆਪਣੇ ਪੰਜਾਬੀ ਵੀਰ। ਬ੍ਰੈਂਡ ਨਿਊ ਕੰਡੀਸ਼ਨ ਕਹਿ ਸਕਦੇ ਹੋ ਗੱਡੀ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਗੱਡੀ ਖੜੀ ਹੋਈ ਹੈ ਜੀ। ਅਲੋਏ ਲੱਗੇ ਹੋਏ ਆ, ਦੇਖ ਸਕਦੇ ਹੋ ਜੀ। ਇਹ ਭਾਜੀ ਮਾਡਲ ਤੇ ਪ੍ਰਾਈਸ ਰਿਪੀਟ ਕਰ ਦਿਓ ਬਲੈਰੋ ਦਾ।
ਬਲੈਰੋ 2016 ਮਾਡਲ ਆ ਭਾਜੀ, 6 ਲੱਖ ਰੁਪਏ ਦੀ ਡਿਮਾਂਡ ਕਰਦੇ ਆ।
ਠੀਕ ਹੈ ਜੀ।
ਥੋੜਾ ਬਹੁਤ ਹੋ ਜਾਏਗਾ ਮੌਕੇ ਤੇ।
ਮੌਕੇ ਤੇ ਮਾਣ ਤਾਨ ਹੋ ਜਾਏਗਾ 6 ਲੱਖ ਦੇ ਵਿੱਚ।
ਹਾਂਜੀ, ਇਹ ਮਰਾਜ਼ੋ ਆ ਭਾਜੀ, ਮਹਿੰਦਰਾ ਦੀ ਗੱਡੀ ਸੀ, 7 ਸੀਟਰ।
ਠੀਕ ਹੈ ਜੀ।
ਇਹ 2018 ਮਾਡਲ ਆ, 7 ਕੁ ਲੱਖ ਦੀ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜਾਏਗਾ ਥੋੜਾ ਬਹੁਤ।
7 ਸੀਟਰ ਗੱਡੀ, 7 ਲੱਖ ਦੀ ਡਿਮਾਂਡ।
18 ਮਾਡਲ ਜੀ।
18 ਮਾਡਲ।
ਹਾਂਜੀ, ਇਹ ਸਾਡੇ ਕੋਲ ਕਰੇਟਾ ਹੈ ਭਾਜੀ ਨਵਿਆਂ ਵਰਗੀ, ਜੈਨੂਇਨ 40,000 ਕਿਲੋਮੀਟਰ ਚੱਲੀ ਹੈ, EX model ਆ।
ਠੀਕ ਹੈ ਜੀ।
ਆਲ ਓਰੀਜਨਲ ਪੇਂਟ ਦੀ ਹੈ ਭਾਜੀ।
ਠੀਕ ਹੈ ਜੀ।
2021 ਮਾਡਲ ਆ।
ਠੀਕ ਹੈ।
ਠੀਕ ਹੈ ਭਾਜੀ, ਦੋ ਟਾਇਰ ਨਵੇਂ ਪਵਾਤੇ ਨੇ, ਦੋ ਨਾਲ ਦੇ ਨੇ, ਫੁੱਲ ਇੰਸ਼ੋਰੈਂਸ ਆ। ਇਹ ਤੁਹਾਨੂੰ 12 ਕੁ ਲੱਖ ਰੁਪਏ ਡਿਮਾਂਡ ਕਰੀਦੀ ਹੈ, ਬਾਕੀ ਮੌਕੇ ਤੇ ਹੋ ਜਾਏਗਾ ਭਾਜੀ।
12 ਲੱਖ ਦੀ ਕਰੇਟਾ ਦੇਖ ਸਕਦੇ ਹੋ, ਮਾਣ ਤਾਨ ਹੋ ਜਾਏਗਾ ਭਾਜੀ।
21 ਮਾਡਲ ਆ ਭਾਜੀ ਇਹ, 21 ਮਾਡਲ।
2021 ਮਾਡਲ ਕਰੇਟਾ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਕਾਰ ਖੜੀ ਹੈ ਜੀ।
ਸਾਡੇ ਕੋਲ ਥਾਰ ਜੇ, 2016 ਮਾਡਲ ਆ।
ਠੀਕ ਹੈ ਜੀ।
ਪੁਰਾਣੀ ਸ਼ੇਪ ਦੀ ਥਾਰ ਆ, ਵਧੀਆ ਤਿਆਰ ਕੀਤੀ ਹੋਈ ਹੈ, ਮਤਲਬ ਡੈਸ਼ਬੋਰਡ ਨਵਿਆਂ ਵਰਗਾ ਤਿਆਰ ਕੀਤਾ ਹੋਇਆ ਭਾਜੀ, 6 ਇੰਚ ਵਿੱਚ ਸਕਰੀਨ ਲੱਗੀ ਹੋਈ ਹੈ, ਸਨਰੂਫ ਲੱਗਾ ਹੋਇਆ, ਠੀਕ ਜੇ, ਨਵਿਆਂ ਵਰਗੀ ਚੱਲਦੀ ਜੇ, 4x4 ਜੇ, ਠੀਕ ਜੇ, 16 ਮਾਡਲ ਜੇ। ਇਹ ਤੁਹਾਨੂੰ 6.5 ਦੀ ਡਿਮਾਂਡ ਆ, 6 ਲੱਖ ਰੁਪਏ ਦੀ ਰੇਂਜ ਚ ਮਿਲੂਗੀ।
6 ਲੱਖ ਵਿੱਚ 2016 ਮਾਡਲ ਥਾਰ ਦੇਖ ਸਕਦੇ ਹੋ ਜੀ।
ਹਾਂਜੀ।
ਕੰਡੀਸ਼ਨ ਬਹੁਤ ਸੋਹਣੀ ਹੈ, ਬਿਲਕੁਲ ਨਵੀਂ ਥਾਰ ਹੈ ਜੀ।
ਬਾਕੀ ਜੇ ਕਿਸੇ ਵੀਰ ਨੇ ਕੋਈ ਗੱਡੀ ਖਰੀਦਣੀ ਹੋਵੇ ਵੀਰ ਜੀ ਹੁਣਾਂ ਕੋਲ, ਤਾਂ ਵੀਰ ਜੀ ਹੁਣਾਂ ਦਾ ਨੰਬਰ ਜਿਹੜਾ ਆ ਉਹ ਸਕਰੀਨ ਤੇ ਦਿੱਤਾ ਹੋਇਆ ਹੈ। ਸਤਿਗੁਰੂ ਕਾਰ ਬਾਜ਼ਾਰ ਗੁਰਦਾਸਪੁਰ ਦੇ ਵਿੱਚ ਵੀਰ ਜੀ ਹੁਣਾਂ ਦਾ ਕਾਰ ਬਾਜ਼ਾਰ ਹੈ ਜੀ, ਤੁਸੀਂ ਕੰਟੈਕਟ ਕਰ ਸਕਦੇ ਹੋ ਜੀ।